ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿਸਾਨ ਅੰਦੋਲਨ ਅਤੇ ਸੁਰੱਖਿਆ ਬੰਦੋਬਸਤ ਬਾਰੇ। ਦੋਸਤੋ, ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਜਿਹੜਾ 13 ਫਰਵਰੀ ਨੂੰ ਇੱਕ ਦਿੱਲੀ ਕੂਚ ਦਾ ਸੱਦਾ ਦਿੱਤਾ ਗਿਆ ਸੀ, ਉਹ MSP ਦੀ ਕਾਨੂੰਨੀ ਗਰੰਟੀ ਅਤੇ ਹੋਰ ਕਿਸਾਨੀ ਮੰਗਾਂ ਨੂੰ ਮਨਵਾਉਣ ਲਈ ਦਿੱਤਾ ਗਿਆ ਸੀ ਤੇ ਉਸ ਦਿਨ ਤੋਂ ਲਗਾਤਾਰ ਹੁਣ ਤੱਕ, ਅੱਜ 6 ਮਾਰਚ ਹੋ ਗਈ ਹੈ ਤੇ ਹੁਣ ਤੱਕ ਕਿਸਾਨ ਜਿਹੜੇ ਨੇ ਉਹ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ, ਸ਼ੰਭੂ ਦੀ ਹੱਦ ਤੇ ਬੈਠੇ ਨੇ, ਉੱਥੇ ਹੀ ਪੱਕਾ ਮੋਰਚਾ ਲਾਈ ਬੈਠੇ ਨੇ ਤੇ ਸੰਘਰਸ਼ ਕਰ ਰਹੇ ਨੇ। ਤੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ ਵੀ ਕਿਆ ਜਿਹੜਾ ਇਹ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੀ ਅਗਵਾਈ ਹੇਠ ਜਿਹੜੇ ਦੇਸ਼ ਭਰ ਦੇ ਕਿਸਾਨ ਜਥੇਬੰਦੀਆਂ ਨੇ ਉਹ 6 ਮਾਰਚ ਨੂੰ ਦਿੱਲੀ ਕੂਚ ਕਰਨਗੀਆਂ ਤੇ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਸੀ ਵੀ ਕਿ ਇਹ ਕੂਚ ਜਿਹੜਾ ਬੜਾ ਸ਼ਾਂਤਮਈ ਢੰਗ ਨਾਲ ਹੋਵੇਗਾ, ਜਿਵੇਂ ਕਿ ਮਾਨਯੋਗ ਅਦਾਲਤ ਨੇ ਕਿਹਾ ਸੀ ਵੀ ਜਿਹੜਾ ਟਰੈਕਟਰ ਤੇ ਟਰਾਲੀਆਂ ਲੈ ਕੇ ਰੋਸ ਪ੍ਰਦਰਸ਼ਨ ਕਰਨ ਦਾ ਤਰੀਕਾ ਜਾਇਜ਼ ਨਹੀਂ ਹੈ। ਜੇਕਰ ਕਿਸਾਨ ਜਾਣਾ ਚਾਹੁੰਦੇ ਨੇ ਤਾਂ ਦਿੱਲੀ ਉਹ ਰੇਲ ਗੱਡੀਆਂ, ਬੱਸਾਂ ਰਾਹੀਂ, ਕਾਰਾਂ ਰਾਹੀਂ ਜਾ ਸਕਦੇ ਨੇ। ਤਾਂ ਇਹੋ ਜਿਹੀ ਟਿੱਪਣੀ ਮਾਨਯੋਗ ਅਦਾਲਤ ਨੇ ਕੀਤੀ ਸੀ ਤੇ ਹੁਣ ਕਿਸਾਨ ਜਿਹੜੇ ਨੇ, ਪੰਜਾਬ ਤੇ ਹਰਿਆਣਾ ਦੇ ਕਿਸਾਨ ਤਾਂ ਉੱਥੇ ਹੀ ਸੰਘਰਸ਼ ਕਰ ਰਹੇ ਨੇ ਜਿੱਥੇ ਪਹਿਲਾਂ ਕਰ ਰਹੇ ਸੀ, ਪਰ ਦੇਸ਼ ਭਰ ਤੋਂ ਕਿਸਾਨਾਂ ਨੇ ਜਿਹੜਾ ਇਸੇ ਸੱਦੇ ਤਹਿਤ ਦਿੱਲੀ ਕੂਚ ਜਿਹੜਾ ਹੈਗਾ ਕਰ ਦਿੱਤਾ ਹੈ। ਭਾਵੇਂ ਕਿ ਕਿਸਾਨ ਵੱਡੀ ਗਿਣਤੀ 'ਚ ਨਹੀਂ ਪਹੁੰਚ ਰਹੇ, ਪਰ ਮੱਠੀ ਮੱਠੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਜਿਹੜੇ ਨੇ ਉਹ ਰੇਲ ਗੱਡੀਆਂ ਦੇ ਵਿੱਚ, ਬੱਸਾਂ 'ਚ ਬੈਠ ਕੇ ਦਿੱਲੀ ਲਈ ਰਵਾਨਾ ਹੋ ਚੁੱਕੇ ਨੇ। ਤੇ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ, ਜਿਵੇਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਤਾਂ ਕਹਿਤਾ ਸੀ ਵੀ ਕਿ ਕਿਸਾਨ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਸਕਦੇ ਨੇ, ਆਪਣਾ ਸੰਘਰਸ਼ ਕਰ ਸਕਦੇ ਨੇ, ਕਿਉਂਕਿ ਸੰਘਰਸ਼ ਕਰਨਾ ਉਹਨਾਂ ਦਾ ਸੰਵਿਧਾਨਕ ਹੱਕ ਹੈ ਤੇ ਇਸ ਸੰਘਰਸ਼ ਨਾਲ ਕਿਸੇ ਵਿਅਕਤੀ ਦੇ ਹੋਰ ਅਧਿਕਾਰਾਂ ਦਾ ਘਾਣ ਨਹੀਂ ਹੋਣਾ ਚਾਹੀਦਾ। ਤਾਂ ਇਹੋ ਜਿਹੀ ਟਿੱਪਣੀਆਂ ਕੀਤੀਆਂ ਸੀ ਤੇ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਦੀ ਥਾਂ ਤੇ ਰੇਲ ਗੱਡੀਆਂ, ਬੱਸਾਂ 'ਚ ਜਾਣ ਦਾ ਇੱਕ ਅਪੀਲ ਕੀਤੀ ਸੀ ਤੇ ਕਿਸਾਨਾਂ ਨੇ ਉਸੇ ਅਪੀਲ ਤਹਿਤ ਦਿੱਲੀ ਵੱਲ ਰਵਾਨਗੀ ਪਾ ਲਈ ਹੈ। ਤੇ ਇੱਕ ਦੋ ਥਾਂ ਨਹੀਂ, ਦੇਸ਼ ਭਰ ਤੋਂ ਕਿਸਾਨ, ਜੋ ਪਤਾ ਲੱਗ ਰਿਹਾ ਹੁਣ ਤੱਕ ਦੀਆਂ ਰਿਪੋਰਟਾਂ ਆ ਰਹੀਆਂ ਨੇ ਵੀ ਕਿ ਕਿਸਾਨ ਦਿੱਲੀ ਲਈ ਰਵਾਨਾ ਤਾਂ ਹੋ ਚੁੱਕੇ ਨੇ, ਪਰ ਹਲੇ ਤੱਕ ਕੋਈ ਵੀ ਕਿਸਾਨ ਜਿਹੜਾ ਦਿੱਲੀ ਪਹੁੰਚਿਆ ਨਹੀਂ ਹੈ, ਕਿਉਂਕਿ ਰੇਲ ਗੱਡੀਆਂ 'ਚ ਜਾਣ ਨਾਲ ਇੱਕ ਸਮੇਂ ਲੱਗਦਾ, ਇੱਕ ਜੋ ਜਿੰਨਾ ਕੁ ਸਮਾਂ ਰੇਲ ਗੱਡੀ ਨੇ ਲੈਣਾ ਉਹ ਜ਼ਰੂਰ ਲੱਗਣਾ ਹੀ ਲੱਗਣਾ। ਤਾਂ ਇਸ ਕਰਕੇ ਹਲੇ ਕੋਈ ਕਿਸਾਨ ਦਿੱਲੀ ਪਹੁੰਚਦਾ ਤਾਂ ਦਿਖਾਈ ਨਹੀਂ ਦਿੱਤਾ, ਪਰ ਦੂਜੇ ਪਾਸੇ ਜੇ ਦੇਖੀਏ ਤਾਂ ਹਰਿਆਣਾ ਪੁਲਿਸ ਨੇ, ਦਿੱਲੀ ਪੁਲਿਸ ਨੇ ਜਿਹੜੇ ਸੁਰੱਖਿਆ ਬੰਦੋਬਸਤ ਨੇ ਉਹ ਸਖਤ ਕਰ ਦਿੱਤੇ ਨੇ। ਕਿਉਂਕਿ ਪਹਿਲਾਂ ਤਾਂ ਅਸੀਂ ਹਰਿਆਣਾ ਪੁਲਿਸ ਦੀ ਗੱਲ ਕਰੀਏ, ਕਿਉਂਕਿ ਹਰਿਆਣਾ ਪੁਲਿਸ 10 ਫਰਵਰੀ ਤੋਂ ਹੀ ਜਿਹੜਾ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰੀ ਬੈਠੀ ਹੈ, ਤਾਂ ਉਸਨੇ ਇੱਕ ਵਾਰ ਫੇਰ ਤੋਂ ਜਿਹੜਾ ਪੰਜਾਬ ਤੇ ਹਰਿਆਣਾ ਦੀਆਂ ਸਾਰੀਆਂ ਸੜਕਾਂ ਨੂੰ ਬੰਦ ਕਰ ਦਿੱਤਾ ਹੈ। ਉੱਥੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਉਹ ਜ਼ਿਆਦਾ ਚੌਕਸ ਕਰ ਦਿੱਤੇ ਨੇ ਤਾਂ ਜੋ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੋਂ ਕੋਈ ਵੀ ਕਿਸਾਨ ਹੈ ਜਿਹੜਾ ਉਹ ਦਿੱਲੀ ਲਈ ਕੂਚ ਨਾ ਕਰ ਸਕੇ। ਕਿਉਂਕਿ ਹਰਿਆਣਾ ਸਰਕਾਰ ਦਾ ਦਾਅਵਾ ਹੈ ਵੀ ਕਿਸਾਨਾਂ ਨੇ ਸਾਡੇ ਕੋਲੋਂ ਅੰਦੋਲਨ ਦੀ ਕੋਈ ਪ੍ਰਵਾਨਗੀ ਨਹੀਂ ਲਈ ਤੇ ਅਸੀਂ ਪ੍ਰਵਾਨਗੀ ਕੋਈ ਦਿੱਤੀ ਵੀ ਨਹੀਂ ਹੈ, ਤੇ ਜੇਕਰ ਕਿਸਾਨ ਕੋਈ ਟਰੈਕਟਰ ਮਾਰਚ ਰਾਹੀਂ ਜਾਂ ਕਿਸੇ ਹੋਰ ਢੰਗ ਨਾਲ ਵੀ ਦਿੱਲੀ ਕੂਚ ਕਰਦੇ ਨੇ ਹਰਿਆਣਾ ਦੇ ਵਿੱਚੋਂ ਹੋ ਕੇ, ਤਾਂ ਇਸ ਨਾਲ ਉਹਨਾਂ ਦੇ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਸਕਦੀ ਹੈ। ਤੇ ਇਹੋ ਜਿਹੇ ਦਾਅਵੇ ਹਰਿਆਣਾ ਸਰਕਾਰ ਕਰ ਰਹੀ ਹੈ ਤੇ ਉਹ ਕਹਿ ਰਹੀ ਹੈ ਵੀ ਕਿ ਅਸੀਂ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇਵਾਂਗੇ। ਇਹੋ ਜਿਹੀ ਗੱਲਾਂ ਵੀ ਹੁਣ ਤੱਕ ਨਿਕਲ ਕੇ ਸਾਹਮਣੇ ਆਈਆਂ ਤੇ ਉਸੇ ਸੱਦੇ ਤਹਿਤ ਹਰਿਆਣਾ ਪੁਲਿਸ ਨੇ ਤਾਂ ਚੌਕਸੀ ਵਧਾ ਦਿੱਤੀ ਹੈ। ਪਰ ਦੂਜੇ ਪਾਸੇ ਦੇਖੀਏ ਤਾਂ ਦਿੱਲੀ ਪੁਲਿਸ ਨੇ ਵੀ ਸਿੰਘੂ ਤੇ ਟਿੱਕਰੀ ਬਾਰਡਰ ਤੇ ਜਿਹੜਾ ਉਹ ਸਖਤ ਸੁਰੱਖਿਆ ਪ੍ਰਬੰਧ ਕਰ ਦਿੱਤੇ ਨੇ, ਸੜਕਾਂ ਉੱਥੇ ਵੀ ਬੰਦ ਕਰ ਦਿੱਤੀਆਂ ਨੇ, ਕਿਉਂਕਿ ਕਿਸਾਨਾਂ ਦਾ ਸੀਗਾ ਵੀ ਕਿ ਉਹਨਾਂ ਨੇ ਜੰਤਰ ਮੰਤਰ ਤੇ ਜਾ ਕੇ ਧਰਨਾ ਦੇਣਾ ਹੈ, ਤਾਂ ਉਹਨਾਂ ਨੂੰ ਉੱਥੇ ਜਾਣ ਤੋਂ ਵੀ ਰੋਕਣ ਲਈ ਜਿਹੜਾ ਇਸ ਤਰ੍ਹਾਂ ਦੀ ਰੋਕਾਂ ਜਿਹੜੀਆਂ ਪੁਲਿਸ ਨੇ ਹੁਣੀ ਤੋਂ ਲਾ ਦਿੱਤੀਆਂ। ਪਰ ਇਹ ਕੁਝ ਸਮੇਂ ਬਾਅਦ ਪਤਾ ਲੱਗੇਗਾ ਕਿ ਜਦੋਂ ਕਿਸਾਨ ਦਿੱਲੀ ਪਹੁੰਚਦੇ ਨੇ ਕਿ ਦਿੱਲੀ ਪੁਲਿਸ ਕਿਸਾਨਾਂ ਨੂੰ ਸ਼ਾਂਤਮਈ ਢੰਗ ਨਾਲ ਜਿਹੜਾ ਪ੍ਰਦਰਸ਼ਨ ਕਰਨ ਦਿੰਦੀ ਹੈ ਜਾਂ ਨਹੀਂ ਦਿੰਦੀ। ਪਰ ਜੋ ਹੁਣ ਤੱਕ ਦਾ ਰਵੱਈਆ ਦਿੱਲੀ ਪੁਲਿਸ ਦਾ ਦੇਖਣ ਨੂੰ ਮਿਲ ਰਿਹਾ, ਹਰਿਆਣਾ ਪੁਲਿਸ ਦਾ ਦੇਖਣ ਨੂੰ ਮਿਲ ਰਿਹਾ, ਉਸ ਤੋਂ ਤਾਂ ਇਹੀ ਜਾਪਦਾ ਵੀ ਕਿ ਦਿੱਲੀ ਪੁਲਿਸ ਤੇ ਹਰਿਆਣਾ ਪੁਲਿਸ ਕਦੇ ਵੀ ਕਿਸਾਨਾਂ ਨੂੰ ਸੰਘਰਸ਼ ਨਹੀਂ ਕਰਨ ਦੇਣਗੇ ਤੇ ਇਸ ਤਰ੍ਹਾਂ ਦੇ ਬੰਦੋਬਸਤ ਉਹਨਾਂ ਨੇ ਪਹਿਲਾਂ ਹੀ ਕੀਤੇ ਹੋਏ ਨੇ। ਤਾਂ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਕੁਝ ਸਮੇਂ ਬਾਅਦ ਜਦੋਂ ਕਿਸਾਨ ਉੱਥੇ ਪਹੁੰਚਦੇ ਨੇ ਤਾਂ ਪੁਲਿਸ ਦਾ ਰਵੱਈਆ ਕਿਹੋ ਜਿਹਾ ਹੁੰਦਾ, ਪੁਲਿਸ ਕਿਵੇਂ ਕਿਸਾਨਾਂ ਨੂੰ ਰੋਕਦੀ ਹੈ, ਕੀ ਕੁਝ ਕਰਦੀ ਹੈ, ਉਹ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ। ਤੇ ਨਾਲ ਹੀ ਹੁਣ ਕੁਝ ਸਮੇਂ ਬਾਅਦ ਉੱਥੇ ਦੇ ਜੋ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨੇ ਸਰਵਨ ਸਿੰਘ ਪੰਧੇਰ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਸ਼ੰਭੂ ਬਾਰਡਰ ਤੇ, ਉੱਥੇ ਉਹ ਜਿਹੜੀ ਹੁਣ ਦੀ ਮੌਜੂਦਾ ਸਥਿਤੀ ਹੈ ਉਸ ਬਾਰੇ ਜ਼ਰੂਰ ਚਾਨਣਾ ਪਾਉਣਗੇ। ਪਰ ਦੋਸਤੋ, ਇੱਕ ਇਸ ਦੇ ਨਾਲ ਹੀ ਦੇਖੀਏ ਤਾਂ ਇਹ ਜਿਹੜਾ ਪਹਿਲਾਂ ਵੀ ਕਿਸਾਨ ਅੰਦੋਲਨ ਸੀ, ਉਸ ਅੰਦੋਲਨ ਦੀ ਅਗਵਾਈ ਪੰਜਾਬ ਨੇ ਕੀਤੀ ਸੀ। ਪੰਜਾਬ ਨੇ ਅੰਦੋਲਨ ਸ਼ੁਰੂ ਕੀਤਾ ਤੇ ਫਿਰ ਹਰਿਆਣਾ, ਹਰਿਆਣਾ ਤੋਂ ਬਾਅਦ ਯੂਪੀ, ਯੂਪੀ ਤੋਂ ਬਾਅਦ ਦੇਸ਼ ਭਰ ਤੋਂ ਜਿਹੜਾ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਤੇ ਲੋਕ ਆਪ ਮੁਹਾਰੇ ਹੋ ਕੇ ਜਿਹੜਾ ਉਹ ਕਿਸਾਨਾਂ ਦੀ ਹਮਾਇਤ ਦੇ ਵਿੱਚ ਆ ਕੇ ਖੜੇ ਹੋ ਗਏ ਸੀਗੇ। ਤੇ ਹੁਣ ਫੇਰ ਉਹੀ ਚੀਜ਼ ਹੈ ਵੀ ਕਿ ਪੰਜਾਬ ਨੇ ਕਿਸਾਨ ਅੰਦੋਲਨ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਭਾਵੇਂ ਹਲੇ ਦੇਸ਼ ਭਰ ਤੋਂ ਉਸ ਤਰ੍ਹਾਂ ਦਾ ਹੁੰਗਾਰਾ ਨਹੀਂ ਮਿਲ ਰਿਹਾ ਜਿਵੇਂ ਪਹਿਲਾਂ ਮਿਲਿਆ ਸੀ, ਪਰ ਪੰਜਾਬ ਨੇ ਇੱਕ ਵਾਰ ਫੇਰ ਜਿਹੜਾ ਸੰਘਰਸ਼ ਦਾ ਰਾਹ ਅਖਤਿਆਰ ਕਰ ਲਿਆ, ਸੰਘਰਸ਼ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਹੁਣ ਇਸ ਸੰਘਰਸ਼ ਦਾ ਸੇਕ ਕਹਿ ਲਈਏ ਉਹ ਦੇਸ਼ ਭਰ 'ਚ ਲੱਗਣਾ ਸ਼ੁਰੂ ਹੋ ਗਿਆ। ਜਿਵੇਂ ਅੱਜ ਦੇਸ਼ ਭਰ ਤੋਂ ਚਾਹੇ ਥੋੜ੍ਹੀ ਗਿਣਤੀ 'ਚ ਕਿਸਾਨ ਦਿੱਲੀ ਪਹੁੰਚਣ ਲਈ ਚੱਲ ਪਏ ਨੇ, ਪਰ ਉਹ ਚੱਲ ਤਾਂ ਪਏ ਨੇ ਤੇ ਨਾਲ ਹੀ ਹੁਣ ਹਰਿਆਣਾ ਜਿਹੜਾ ਸਾਡਾ ਗੁਆਂਢੀ ਸੂਬਾ ਹੈ, ਉਸਨੇ ਵੀ ਸੰਘਰਸ਼ ਦੇ ਵਿੱਚ ਉਤਰਨ ਦਾ ਐਲਾਨ ਕਰ ਦਿੱਤਾ ਹੈ, ਕਿਉਂਕਿ ਅੱਜ ਹਰਿਆਣਾ ਦੀਆਂ ਖਾਪ ਪੰਚਾਇਤਾਂ ਵੱਲੋਂ ਇੱਕ ਮਹਾਪੰਚਾਇਤ ਸੱਦੀ ਗਈ ਸੀ ਤੇ ਇਹ ਮਹਾਪੰਚਾਇਤ ਨੂੰਹ ਦੇ ਵਿੱਚ ਸੱਦੀ ਗਈ ਸੀ। ਉੱਥੇ ਕਿਸਾਨਾਂ ਦੀ ਹਮਾਇਤ ਕਰਨ ਦਾ ਫੈਸਲਾ ਲਿਆ। ਜਿਹੜੀ ਹਰਿਆਣਾ ਦੀ ਖਾਪ ਪੰਚਾਇਤਾਂ, ਉਹਨਾਂ ਨੇ ਕਿਹਾ ਵੀ ਜੇਕਰ 16 ਮਾਰਚ ਤੱਕ ਸਰਕਾਰ ਕਿਸਾਨਾਂ ਦੀ ਮੰਗਾਂ ਨੂੰ ਨਹੀਂ ਮੰਨਦੀ ਤਾਂ ਹਰਿਆਣਾ ਦੀਆਂ ਖਾਪ ਪੰਚਾਇਤਾਂ ਵੀ ਕਿਸਾਨਾਂ ਦੇ ਨਾਲ ਸੜਕਾਂ ਤੇ ਉਤਰਨਗੇ, ਇੱਕ ਨਵੇਂ ਢੰਗ ਨਾਲ ਸੰਘਰਸ਼ ਕਰਨਗੇ। ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਦੂਜੇ ਪਾਸੇ ਦੇਖੀਏ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ 14 ਮਾਰਚ ਨੂੰ ਇੱਕ ਦਿੱਲੀ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਨ ਦਾ ਸੱਦਾ ਦਿੱਤਾ ਹੋਇਆ, ਜਿਸ ਦੀ ਮਜ਼ਬੂਤੀ ਲਈ ਲੰਘੇ ਦਿਨ 4 ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਭਰ 'ਚ ਰੋਸ ਮਾਰਚ ਵੀ ਕੀਤੇ ਗਏ ਸੀਗੇ ਤੇ ਸਭ ਨੂੰ ਉਸ ਕਿਸਾਨ ਮਹਾਪੰਚਾਇਤ 'ਚ ਸ਼ਾਮਲ ਹੋਣ ਦਾ ਸੱਦਾ ਵੀ ਦਿੱਤਾ ਸੀਗਾ। ਤੇ ਸੰਯੁਕਤ ਕਿਸਾਨ ਮੋਰਚਾ 14 ਮਾਰਚ ਲਈ ਤਿਆਰੀਆਂ ਵੀ ਕਰ ਰਿਹਾ ਵੀ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਮਹਾਪੰਚਾਇਤ ਕਰਨੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਇਹ ਵੀ ਹੋਵੇਗੀ ਵੀ ਕੀ ਦਿੱਲੀ ਪੁਲਿਸ ਜਾਂ ਕੇਂਦਰ ਸਰਕਾਰ ਕਿਸਾਨ ਜਥੇਬੰਦੀਆਂ ਨੂੰ ਕਿਸਾਨ ਮਹਾਪੰਚਾਇਤ ਕਰਨ ਦਿੰਦੀ ਹੈ ਜਾਂ ਨਹੀਂ ਦਿੰਦੀ, ਜਾਂ ਇਹਨਾਂ ਨੂੰ ਰੋਕਣ ਲਈ ਕਿਹੋ ਜਿਹਾ ਰਾਹ ਅਖਤਿਆਰ ਕਰਦੀ ਹੈ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਦੋਸਤੋ, ਇੱਕ ਚੀਜ਼ ਸਪਸ਼ਟ ਹੈ ਵੀ ਕਿਸਾਨਾਂ ਦੀ ਮੰਗਾਂ ਉਹੀ ਨੇ, ਇੱਕ ਤਾਂ ਜਿਹੜੀ MSP ਤੇ ਕਾਨੂੰਨੀ ਗਰੰਟੀ, ਦੂਜੀ ਗੱਲ ਕਰੀਏ ਤਾਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਦਸੰਬਰ 2021 ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਵਾਉਣਾ, ਚਾਹੇ ਉਹਨਾਂ 'ਚ MSP ਦੀ ਗੱਲ ਸੀ, ਚਾਹੇ ਲਖੀਮਪੁਰ ਘਟਨਾ ਦੇ ਪੀੜਤਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਸੀ, ਜਿਹੜੇ ਉਸ ਸਮੇਂ ਪੁਲਿਸ ਕੇਸ ਦਰਜ ਹੋਏ ਸੀ ਦੇਸ਼ ਭਰ ਦੇ ਵਿੱਚ ਉਹਨਾਂ ਨੂੰ ਰੱਦ ਕਰਵਾਉਣ ਦੀ ਗੱਲ ਸੀ, ਜਾਂ ਇਸ ਤੋਂ ਇਲਾਵਾ ਹੋਰ ਵੀ ਵਧੇਰੇ ਮੰਗਾਂ, ਚਾਹੇ ਜਿਹੜੇ ਉਸ ਸਮੇਂ 750 ਦੇ ਕਰੀਬ ਕਿਸਾਨ ਸ਼ਹੀਦ ਹੋ ਗਏ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਤੇ ਇੱਕ ਇੱਕ ਸਰਕਾਰੀ ਨੌਕਰੀ ਦੀ ਗੱਲ ਸੀ। ਇਸ ਤਰ੍ਹਾਂ ਹੋਰ ਵੀ ਵੱਡੀ ਗਿਣਤੀ 'ਚ ਮੰਗਾਂ ਨੇ ਜੋ ਕਿ ਕਿਸਾਨਾਂ ਨੇ ਪਹਿਲਾਂ ਹੀ ਰੱਖ ਦਿੱਤੀਆਂ ਸੀ। ਪਹਿਲੇ ਦਿਨ ਤੋਂ ਉਹਨਾਂ ਮੰਗਾਂ ਤੇ ਉਹ ਲੜਾਈ ਲੜਦੇ ਆ ਰਹੇ ਸੀ ਤੇ ਉਹਨਾਂ ਮੰਗਾਂ ਨੂੰ ਹੀ ਹੁਣ ਕਿਸਾਨ ਅੱਗੇ ਰੱਖ ਰਹੇ ਨੇ ਵੀ ਕੇਂਦਰ ਸਰਕਾਰ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਮੰਨੇ। ਪਰ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਵਿਚਕਾਰ ਹੁਣ ਤੱਕ 5 ਗੇੜ ਦੀ ਗੱਲਬਾਤ ਹੋਈ ਹੈ ਜੋ ਕਿ ਬੇਸਿੱਟਾ ਰਹੀ ਹੈ। ਅਖੀਰਲੀ ਗੱਲਬਾਤ ਦੇ ਵਿੱਚ ਤਾਂ ਕੇਂਦਰ ਸਰਕਾਰ 23 ਫਸਲਾਂ ਤੇ ਤਾਂ ਨਹੀਂ ਬਲਕਿ 5 ਫਸਲਾਂ ਤੇ ਤਾਂ MSP ਦੀ ਕਾਨੂੰਨੀ ਗਰੰਟੀ ਦੇਣ ਨੂੰ ਵੀ ਤਿਆਰ ਹੋ ਗਈ ਸੀ। ਪਰ ਕੇਂਦਰ ਸਰਕਾਰ ਨੇ ਸ਼ਰਤ ਰੱਖੀ ਸੀ ਵੀ ਕਿ ਜਿਹੜੀ ਇਹ ਫਸਲਾਂ ਦੀ ਖਰੀਦ ਹੈ ਉਹ ਕੇਂਦਰ ਸਰਕਾਰ ਦੀਆਂ 2 ਏਜੰਸੀਆਂ ਅਗਲੇ 5 ਸਾਲ ਤੱਕ ਖਰੀਦਣਗੀਆਂ, ਉਸ ਤੋਂ ਬਾਅਦ ਅਗਲੇ ਆਦੇਸ਼ ਜਾਰੀ ਕਰ ਦਿੱਤੇ ਜਾਣਗੇ, ਫਿਰ ਤੋਂ ਫੈਸਲਾ ਲੈ ਲਿੱਤਾ ਜਾਵੇਗਾ। ਉਸ ਨੂੰ ਕਿਸਾਨ ਜਥੇਬੰਦੀਆਂ ਨੇ ਰੱਦ ਕਰ ਦਿੱਤਾ ਸੀਗਾ ਤੇ ਕਿਸਾਨਾਂ ਨੇ ਕਿਹਾ ਸੀ ਕਿ ਸਾਰੀਆਂ ਫਸਲਾਂ ਤੇ MSP ਦਿੱਤੀ ਜਾਵੇ ਤੇ ਜਿਹੜੀ ਇਹ 5 ਸਾਲ ਦੀ ਸ਼ਰਤ ਰੱਖੀ ਹੈ ਇਸ ਸ਼ਰਤ ਨੂੰ ਵੀ ਖਤਮ ਕੀਤਾ ਜਾਵੇ ਤੇ ਇਸ ਤੋਂ ਇਲਾਵਾ ਹੋਰ ਜਿਹੜੀਆਂ ਕਿਸਾਨੀ ਮੰਗਾਂ ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇ, ਮੰਨਿਆ ਜਾਵੇ। ਤਾਂ ਉਸ ਕਰਕੇ ਉਹ ਵੀ ਗੱਲ ਜਿਹੜੀ ਹੈ ਸਿਰੇ ਨਹੀਂ ਚੜ੍ਹ ਸਕੀ ਸੀ। ਪਰ ਹੁਣ ਦੇਖਣਾ ਹੋਵੇਗਾ ਵੀ ਕਿ ਪੰਜਵੇਂ ਗੇੜ ਦੀ ਗੱਲਬਾਤ ਤੋਂ ਬਾਅਦ ਵੀ ਕਿ ਜੋ ਕਿ ਲਗਭਗ 15-16 ਫਰਵਰੀ ਨੂੰ ਹੋਈ ਸੀਗੀ ਜਾ ਕੇ, ਉਸ ਤੋਂ ਬਾਅਦ ਹੁਣ ਤੱਕ ਕਿਸਾਨ ਜਥੇਬੰਦੀਆਂ ਦੇ ਵਿਚਕਾਰ ਕੋਈ ਗੱਲਬਾਤ ਨਹੀਂ ਹੋਈ ਕੇਂਦਰ ਸਰਕਾਰ ਦੀ। ਤਾਂ ਹੁਣ ਕੀ ਕਿਸਾਨ ਜਥੇਬੰਦੀਆਂ ਦਾ ਇਹ ਜਿਹੜਾ ਅੱਜ 6 ਮਾਰਚ ਦਾ ਸੱਦਾ ਸੀ, ਉਹ ਦਿੱਲੀ ਪਹੁੰਚ ਪਾਉਂਦੇ ਨੇ ਜਾਂ ਨਹੀਂ ਪਹੁੰਚ ਪਾਉਂਦੇ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਕਿਸਾਨ ਜਥੇਬੰਦੀਆਂ ਦਾ ਅਗਲਾ ਸੰਘਰਸ਼ ਕੀ ਹੋਵੇਗਾ ਤੇ ਦੂਜੇ ਪਾਸੇ ਸਰਕਾਰਾਂ ਕਿਸਾਨਾਂ ਨੂੰ ਰੋਕਣ ਲਈ ਕੀ ਕਰਦੀਆਂ ਨੇ ਜਾਂ ਕੀ ਕੇਂਦਰ ਸਰਕਾਰ ਕਿਸਾਨਾਂ ਦੀ ਮੰਗ ਮੰਨਦੀ ਹੈ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।